ठीक है आज हमें समझ नहीं आएगा कितनी बार हुआ है कि मेरे किचन से प्याज गायब हुआ है कितनी बार यहाँ हम कर देता चला की नेटवर्क इस चीज का डर है सबसे हो तुम्हारी लड़ाई सच थी तो हम लोगों ने लोग आते यहाँ से वाईफाई मिला कितने भाई कितने बुजुर्ग मैंने देखा कि बैठे हुए इतनी भी महिलाएं हैं, उन्होंने जो रोटियां हाथों से बेली हैं, और जो रोटियां अभी तक हमने खाई है भारत की कसम के किसान के लिए हम बिल्कुल स्वतंत्र खड़े हैं और निष्पक्ष खड़े हैं, क्योंकि जवान हमारे बॉर्डर पे और किसान जमीन में जब पूरी रात दिन सह गए ਇਫਿੰਗ ਖੁਰਦੇ ਗਰਮ ਗਰਮ ਖਾਣਾ ਖਾਤੇ ਹਨ ਤਾਂ ਇਹੀ ਹਮੇ ਆਪਣੇ ਬੱਚੋ ਕੋ ਸਿਖਾਣਾ ਹੈ ਕਿ ਹਮੇ ਲੜਨਾ ਹੈ ਡਰਨਾ ਨਹੀਂ ਹੈ ਜੈ ਜਵਾਨ ਜੈ ਜਵਾਨ ਜੈ ਜਵਾਨ ਜੈ ਕਿਸਾਨ ਭਾਰਤ ਮਾਤਰ ਕੀ ਜੈ ਭਾਰਤ ਮਾਤਰ ਕੀ ਜੈ ਸਹਿਨੋਸਤੋ ਬਹੁਤ ਬਹੁਤ ਧੰਨਵਾਦ ਕਰੀ ਹੁਣ ਦਾ ਹੁਣ ਸਾਡੇ ਅਗਲੇ ਬੁਲਾਰੇ ਜਗਤਾਰ ਸਿੰਘ ਜੀ ਉਹ ਆ ਕੇ ਸੰਗਤਾਂ ਦੇ ਰੂਪ ਰੂਪ ਹੋਣ ਉਦੋਂ ਅਗਲੇ ਬੁਲਾਰੇ ਸਰਦਾਰ ਸਰਪੰਨ ਸਿੰਘ ਜੀ ਆਪਣੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਉਹ ਵੀ ਮਗਰਤਿਆ ਰਹੇ ਜੀ ਸਰਪਲ ਸਿੰਘ ਜੀ ਪਾਉਪੁਰ ਮੰਚ ਦੇ ਬਰਾਨ ਕਿਸਾਨ ਨਿਰਗੂਰ ਸੰਘਰਸ਼ਿਕਾ ਰਿਆਗੂ ਸਾਹਿਬਾਨ ਤੇ ਵੱਖ-ਵੱਖ ਰਾਜਾਂ ਤੋਂ ਪਹੁੰਚੇ ਕਿਸਾਨ ਵੀਰੋ ਵੱਡੇ ਭਾਈਓ ਤੇ ਭੈਣੋ ਅੱਜ ਦਿਨ ਹਾਲਾਤਾਂ ਦੇ ਵਿੱਚ ਸਾਨੂੰ 40 ਮਾ ਦਿਨ ਹੋ ਗਿਆ ਅੱਜ ਥੋੜੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਇੱਕ ਲੋਕਤੰਤਰੀ ਸਰਕਾਰ ਹੋਵੇ ਤੇ ਇੱਥੋਂ ਦੇ ਲੋਕ ਇੱਥੋਂ ਦੇ ਕਿਸਾਨ ਸਰਕਾਰ ਦੇ ਵਿੱਚ ਰੋਲ ਮੈਨੂੰ ਗੱਲ ਯਾਦ ਆਈ ਹੈ ਜਦ 1906 ਔਰ 7 ਦੇ ਵਿੱਚ ਵਾਣੀ ਕਿੱਥੇ ਰਹਾ ਪਗੜੀ ਸੰਭਾਲੋ ਜੱਟਾਂ ਅੰਦੋਲਨ ਛੇਦੇ ਆ ਜੋ ਪਗ ਸਿੰਘ ਜੀ ਦੇ ਪਿਤਾ ਜੀ ਕਿਸ਼ਨ ਸਿੰਘ ਜੀ ਨੇ ਤੇ ਉਹਨਾਂ ਦੇ ਚਾਚਾ अजीत ਸਿੰਘ ਜੀ ਨੇ ਆਗੂ ਰੋਲ ਅਦਾ ਕਰਦੇ ਆ ਕਿਸਾਨੀ ਦਾ ਸੰਘਰਸ਼ ਜੋ ਉਦੋਂ ਦੀ ਅੰਗਰੇਜ਼ ਸਰਕਾਰ ਨੇ ਜੋ ਮਾਰੀਆ ਟੈਕਸ ਸਾਡੇ ਤੇ ਲਾਏ ਸੀ ਉਹ ਲੜਿਆ ਔਰ ਮੈਨੂੰ ਉਹਨਾਂ ਦੀ ਇੱਕ ਬਹੁਤ ਪੁਰਾਣੀ ਤਸਵੀਰ ਇੱਕ ਅਖਬਾਰ ਦੀ ਕਟਿੰਗ ਚ ਮਿਲੀ ਜਿਹਦੇ ਉੱਤੇ ਇੱਕ ਫਰਗੂਸਨ ਟਰੈਕਟਰ ਦੇ ਉੱਪਰ ਉਹ ਜਦਾਜ ਸਾਡੇ ਨੌਜਵਾਨ ਆ ਸੰਘਰਸ਼ ਲੜਨ ਲਈ ਪਹੁੰਚੇ ਨੇ ਕਿਸੇ ਤਰ੍ਹਾਂ ਚਾਚਾ ਜੀ ਟਰੈਕਟਰ ਡਰਾਈਵ ਕਰ ਰਹੇ ਨੇ ਤੇ ਭਗਤ ਸਿੰਘ ਜੀ ਦੇ ਪਿਤਾ ਜੀ ਨਾਲ ਬੈਠੇ ਨੇ ਤੇ ਇਸੇ ਤਰ੍ਹਾਂ ਜੋ ਸਾਡੇ ਜਵਾਨ ਉਦੋਂ ਦੇ ਨੌਜਵਾਨ ਸਨ ਉਹ ਟਰੈਕਟਰ ਦੇ ਬੋਲਟ ਉੱਪਰ ਬੈਠੇ ਨੇ ਉਹ ਪ੍ਰਾਣੀ ਗਵਾਰ ਦੀ ਕਟੰਗਿਆ ਮੇਰੇ ਕੋਲੇ ਮੇਰੇ ਫੋਨ ਚ ਆਈ ਹੈ ਮਤਲਬ ਉਹ ਸੰਘਰਸ਼ ਉਦੋਂ ਵੀ 9 ਮਹੀਨੇ ਚੱਲਿਆ ਉਦੋਂ ਦੀ ਅਰੇ ਅੰਗਰੇਜ਼ ਸਰਕਾਰ ਸੀ ਪਰ ਅੱਜ ਸਾਡੀ ਆਪਣੀ ਚੁਣੀ ਹੋਈ ਲੋਕਤੰਤਰੀ ਸਰਕਾਰ ਹੈ ਗੱਲ ਕਰੀਏ 2004 ਦੇ ਵਿੱਚ ਕੱਲ ਪਿਆਰੀ ਬਾਜਪਾਈ ਆਏ ਉਹਨਾਂ ਨੇ ਵੀ ਸਭ ਤੋਂ ਪਹਿਲਾ ਹਮਲਾ ਸਾਡੀ ਨੌਜਵਾਨੀ ਤੇ ਸਾਡੇ ਮੁਲਾਜ਼ਮ ਜਵਾਨਾਂ ਦੇ ਉੱਤੇ ਕੀਤਾ ਜਿਨ੍ਹਾਂ ਨੇ 2004 ਦੀ ਪੈਨਸ਼ਨ ਸਕੀਮ ਲਿਆਂਦੀ ਜਿਹੜੀ ਕਿ ਅੱਜ ਸਾਡੇ ਨਵੇਂ ਭਰਤੀ ਹੋਣ ਵਾਲੇ ਚਾਹੇ ਉਹ ਇੰਜੀਨੀਅਰ ਹੋਣ ਚਾਹੇ ਉਹ ਮੁਲਾਜ਼ਮ ਹੋਵੇ ਚਾਹੇ ਉਹ ਪੁਲਿਸ ਦਾ ਸਪਾਹੀ ਕਿਉਂ ਨਾ ਹੋਵੇ ਉਹ ਪੈਨਸ਼ਨ ਦਾ ਹੱਕਦਾਰ ਨਹੀਂ ਰਹਿ ਗਿਆ ਤੀਜਾ ਹਮਲਾ ਮੋਦੀ ਆ ਗਿਆ ਉਹਨੇ ਸਭ ਦਾ ਸਾਥ ਸਭ ਦਾ ਵਿਕਾਸ ਦੇ ਨਾਂ ਤੇ ਸਾਨੂੰ ਬੜਗੜਾ ਕੇ ਵੋਟਾਂ ਲੈ ਗਿਆ ਵਿਕਾਸ ਕਿਹਦਾ ਹੋਇਆ ਅਗਾਨੀ ਵਾਨੀ ਦੀ ਉਦੋਂ ਜਿਹੜਾ ਬਿਲਕੁਲ ਥੱਲੇ ਲੱਗ ਚੁੱਕਾ ਸੀ ਛੇੜ ਸਾਰੇ ਟਾਊਨਸ ਹਨ ਤਿੰਨ ਗੁਣਾ ਵੀ ਆਮਦਨ ਵਧਾ ਦਿੱਤੀ ਉਦੋਂ ਅਗਲਾ ਇਲੈਕਸ਼ਨ ਆਇਆ ਪਰ ਵੀ 18 ਦੇ ਵਿੱਚ ਟ੍ਰਿਬਿਊਨ ਨੇ ਖਬਰ ਲਾਈ ਸੀ ਕਿ ਮੈਂ ਕਿਸਾਨਾਂ ਦੀ ਆਮਦਨ ਬੁਗੜੀ ਕਰਨੀ ਹੈ ਸਾਰਿਆਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਸੀ ਪਰ ਉਹਦੇ ਅੰਦਰ ਆ ਕਾਨੂੰਨ ਸੀ ਜਿਹੜੀ ਜਿਹੜਾ ਕਿ ਅੱਜ ਸਾਨੂੰ ਸੜਕਾਂ ਤੇ ਲੈ ਕੇ ਆਇਆ ਉਹਦੇ ਨਾਲ ਕੀ ਹੋਇਆ ਉਹ ਚੋਰੀ ਮੋਰੀ ਰਹੀ ਉਹਨੇ ਇਹ ਕਾਨੂੰਨ ਜਿਹੜਾ ਸਾਡੇ ਉੱਤੇ ਲਾਗੂ ਕਰਵਾਇਆ ਸਾਡੀਆਂ ਵੋਟਾਂ ਸਾਥੋ ਵਾਅਦੇ ਲੈ ਕੇ ਨਾਲ ਕੀ ਹੋਇਆ ਜਿਵੇਂ ਚੋਰ ਮੈਂ ਗੱਲ ਕਹਿਣ ਲੱਗਾ ਭਾਵੇਂ ਪ੍ਰਧਾਨ ਮੰਤਰੀ ਦਾ ਉਹਦਾ ਸਤਕਾਰ ਹੁੰਦਾ ਪਰ ਉਹ ਜ਼ੋਰ ਦੇ ਅਸੀਂ ਇੱਕ ਚੋਰ ਨੂੰ ਬਾਹਰ ਦਿੱਤਾ ਉਹ ਜ਼ੋਰ ਅੱਤਰ ਚੋਰ ਹੈ ਕਿ ਉਹ ਆਪਣੀ ਜਿਵੇਂ ਕੋਈ ਚੋਰ ਕਿਸੇ ਦੀ ਮੱਝ ਚੋਰੀ ਕਰਦਾ ਹੈ ਤੇ ਉਹ ਗਰੁੱਪ ਜਿਹੜਾ ਕੀ ਕਰਦਾ ਉਹ ਮੱਝ ਦੀ ਟੱਲੀ ਪਹਿਲਾਂ ਜਿਹੜੀ ਗੱਲ ਚ ਪਾਈ ਹੁੰਦੀ ਹੈ ਜਿਹੜੀ ਖੜਕਦੀ ਹੈ ਜਿਹਦੇ ਨਾਲ ਪਤਾ ਲੱਗ ਜਾਂਦਾ ਉਹ ਟੱਲੀ ਲਾ ਦਿੰਦਾ ਪਹਿਲਾਂ ਇਹਨਾਂ ਨੇ ਕੀ ਕੀਤਾ ਰਲ ਕੇ ਇਸ ਜੁੰਡਲੀ ਨੇ ਉਹ ਮੱਝ ਉਹ ਮੱਝ ਕਿਹੜੀ ਹੈ ਉਹ ਮੱਝ ਸਾਡੇ ਸਾਡੀ ਸਿੱਖਿਆ ਹੈ ਸਾਡੀ ਟਰਾਂਸਪੋਰਟ ਹੈ ਸਾਡੀ ਸੇਧ ਸਹੂਲਤਾਂ ਨੇ ਸਾਡੀਆਂ ਨੌਕਰੀਆਂ ਦੇ ਉਹ ਮੱਝ ਉਹ ਡੱਲੀ ਜਿਹੜੀ ਆ ਉਹ ਲਾ ਕੇ ਭਜਾਉਂਦਾ ਦੂਜੇ ਪਾਸੇ ਨੂੰ ਤੁਰ ਗਿਆ ਤੇ ਮੱਝ ਦੂਜੇ ਪਾਸੇ ਰਹਿ ਗਈ ਤੇ ਮੱਝ ਚੋਰੀ ਹੋ ਗਈ ਸੋ ਅੱਜ ਇਹਨਾਂ ਨੇ ਸਾਡੇ ਧਿਆਨ ਸਾਰੇ ਪਟਕਾ ਆ ਗਏ ਕਦੇ ਐਨਆਰਸੀ ਵਗੈਰਾ ਲੈ ਆਂਦਾ ਕਦੀ 370 ਲੈ ਆਂਦੀ ਕਦੀ ਕੋਈ ਲੈ ਆਂਦੇ ਸਾਡੇ ਧਿਆਨ ਪਟਕਾ ਕੇ ਉਹਨਾਂ ਨੇ ਸਾਨੂੰ ਇਸ ਸੰਘਰਸ਼ ਦੇ ਵਿੱਚ ਪਾ ਦਿੱਤਾ ਸੋ ਮੈਂ ਬਹੁਤੀ ਗੱਲ ਸਟੇਟ ਨਹੀਂ ਕਰ ਸਕਦੀ ਆ ਖੜ ਗਏ ਨੇ ਲੰਬੀ ਨਹੀਂ ਕਰਨੀ ਪਰ ਅੱਜ ਹਾਲਾਤਾਂ ਦੇ ਉੱਤੇ ਸਾਨੂੰ ਪੈਰਾ ਦੇਣਾ ਪੈਣਾ ਲਗਾਤਾਰ ਅਸੀਂ ਵੀ ਪਹਿਲੇ ਦਿਨ ਤੋਂ 27 ਤਰੀਕ ਨੂੰ ਜਿਸ ਦਿਨ ਐਸਟੀਅਰ ਗੈਸ ਤੇ ਗੋਲੇ ਚੱਲੇ ਸਨ ਉਸ ਦਿਨ ਵੀ ਅਸੀਂ ਬਾਟਰ ਦੇ ਉੱਤੇ ਸਾਰੇ ਸਾਥੀ ਮੇਰੇ ਨਾਲ ਸੀ 15 20 ਸਾਥੀ ਸੀ ਤੇ ਸਾਡੇ ਗਲੇ ਬੈਠ ਕੇ ਸਾਨੂੰ ਦੋ ਦਿਨ ਲਈ ਪਿੱਛੇ ਜਾਣਾ ਪੈ ਗਿਆ ਫਿਰ ਅਸੀਂ ਅਗਲੇ ਦਿਨ ਆ ਗਏ ਇਸ ਤਰ੍ਹਾਂ ਹੀ ਲਗਾਤਾਰ ਅਸੀਂ ਵੀ 22 ਦਿਨ ਤੋਂ ਇਸ ਤਰ੍ਹਾਂ ਦੇ ਵਿੱਚ ਵਿਰੋਧ ਕਰਦੇ ਆ ਰਹੇ ਆ ਸੋ ਇਹ ਜਿਹੜੀ ਚਾਲਾਂ ਨੇ ਇਹਨਾਂ ਦੀਆਂ ਇਹਨਾਂ ਤੋਂ ਬਚਣ ਦੀ ਲੋੜ ਹੈ ਅੱਜ ਸਾਨੂੰ ਸੰਘਰਸ਼ ਜਿਹੜਾ ਰਸਤੇ ਸਾਨੂੰ ਕਾਮਯਾਬ ਕਰਨਾ ਪਊਗਾ ਸਾਡੇ ਘਰਾਂ ਦੇ ਵਿੱਚ ਵੀ ਜਿਹੜੇ ਸਾਥੀ ਪਿੱਛੇ ਰਹਿ ਗਏ ਨੇ ਉਹਨਾਂ ਨੂੰ ਵੀ ਆਪਾਂ ਇਹ ਸੰਘਰਸ਼ ਦੀ ਜੋਤ ਇਹ ਸਾਨੂੰ ਜਗਾਉਣੀ ਪੈਗੀ ਉਹਨਾਂ ਨੂੰ ਇੱਥੇ ਲਿਆਉਣਾ ਪਊਗਾ ਆਪਾਂ ਨੂੰ ਕਿਉਂਕਿ ਆਉਣ ਵਾਲਾ ਜਿਹੜਾ ਸੰਘਰਸ਼ ਅਲੀਕ ਰਹੇ ਨੇ ਇੱਥੋਂ ਸਟੇਜ ਤੋਂ ਅਨਾਊਂਸ ਵੀ ਹੋ ਰਿਹਾ ਹੈ ਉਹ ਸੰਘਰਸ਼ ਜਿਹੜੇ ਸਾਥੀ ਦਿੱਲੀ ਦੇ ਵਿੱਚ ਪਹੁੰਚ ਸਕਦੇ ਆ ਵੱਧ ਤੋਂ ਵੱਧ ਦਿੱਲੀ ਚ ਪਹੁੰਚਣ ਜਿਹੜੇ ਸਾਡੇ ਸਾਥੀ ਨਹੀਂ ਪਹੁੰਚ ਸਕਦੇ ਜਿਹੜੇ ਵਿਰਧ ਨੇ ਜਾਂ ਜਿਨ੍ਹਾਂ ਦੀ ਕੋਈ ਐਸੀ ਆਰਥਿਕ ਹਾਲਤ ਹੈ ਜਿਹੜੀ ਹੈ ਬੇਇੰਤਿਹਾਰੂਗਾ ਵੀ ਆਪਣੇ ਜਿਲ੍ਹਾ ਐਡਮਿਨ ਕੁਆਟਰ ਦੇ ਵੀ ਇਹੋ ਜਿਹਾ ਢੰਡੇ ਵਾਲਾ ਸੰਘਰਸ਼ ਜਿਹੜਾ ਜਰੂਰ ਲੀਕ ਲੈਣਾ ਚਾਹੀਦਾ ਇੰਨੀਆਂ ਗੱਲਾਂ ਦਾ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਦੋ ਨਾਰੇ ਲਾਊਗਾ ਜਰੂਰ ਮੰਗੀ ਸਰਕਾਰ ਮਰਦਾਬਾਦ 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 ਮੈਨੂੰ ਐ ਲੱਗਦਾ ਕੋ ਪੰਡਾਲ ਦੇ ਵਿੱਚ ਕਈਆਂ ਦੀਆਂ ਬਹਾਨੀਆਂ ਉੱਠੀਆਂ ਸ਼ਾਇਦ ਉਹ ਮੋਦੀ ਨਾਲ ਕਿਤੇ ਗੱਲ ਨਾ ਹੋਵੇ ਕੋਈ ਆ ਜਿਹੜੇ ਬਾਹਰ ਵੀ ਖੜੇ ਨੇ ਇਹਦੀ ਇੱਕ ਬਾਹ ਇੱਕ ਚੱਕ ਲਓ ਜਿਹੜੀਆਂ ਦੋਵੇਂ ਆ ਔਰ ਦੋਵੇਂ ਚੱਕਣੇ ਆ ਮਾਦੀ ਸਕਾਰ ਜੁੜਦਾ ਵਾਹ ਜੁੜਦਾ ਵਾਹ ਜੁੜਦਾ ਵਾਹ ਕਿੱਥੇ ਕਿੱਥੇ ਸਾਥੀ ਆਜੀ ਜਾਂਦੀ ਆ ਉੱਥੇ ਗਰ ਕੇ ਨਾਰਾ ਲਾ ਦੇਣਾ